ਮੇਰੇ ਤੇ, ਸਾਡੇ ਤੇ, ਸਾਰੇ ਟਰਸਟ ਦੇ ਉੱਤੇ ਵਿਸ਼ਵਾਸ ਹੋਇਆ ਤਾਂ।
ਇਹ ਤਾਂ ਪਾਰਟਿਕੂਲਰ ਇੱਕ ਰੈਜ਼ੀਡੈਂਸ਼ੀਅਲ ਪਲਾਟ ਹੈ ਜਿਹਦੇ ਬਾਰੇ ਤੁਸੀਂ ਦੱਸ ਰਹੇ ਹੋ। ਜਿਹੜੇ ਕਮਰਸ਼ੀਅਲ ਸ਼ਾਪਸ ਤੁਸੀਂ ਸੇਲ ਆਊਟ ਕੀਤੀਆਂ, ਉਹਨਾਂ 'ਚ ਕੀ ਚੀਜ਼ ਚੇਂਜ ਕੀਤੀ ਜਾਂ ਅਵੇਅਰਨੈਸ ਪਬਲਿਕ ਨੂੰ
ਅਵੇਅਰਨੈਸ ਦਿੱਤੀ ਜੀ। ਲੋਕਾਂ ਨੂੰ ਪਤਾ ਨਹੀਂ ਸੀਗਾ, ਅਹ ਲੋਕਾਂ ਨੂੰ ਪਤਾ ਨਹੀਂ ਹੀ ਲੱਗਦਾ ਹੁੰਦਾ ਸੀਗਾ ਕਿ ਇੱਥੇ ਪਲਾਟ ਜਿਹੜਾ ਵਿਕ ਰਿਹਾ ਹੈ ਜਾਂ ਇਹਦੀ ਈ ਨਿਲਾਮੀ ਹੋ ਰਹੀ ਹੈ। ਤੇ ਹੁਣ ਅਸੀਂ ਪੂਰੀ ਐਡਵਰਟਾਈਜ਼ਮੈਂਟ ਵੀ ਕੀਤੀ ਸੀ ਉਹਦੀ, ਲੋਕਾਂ ਨੂੰ ਦੱਸਿਆ ਵੀ, ਜਿਹੜੇ ਜਿਹੜੇ ਲੋਕ ਪ੍ਰਾਪਰਟੀਆਂ ਲੱਭਦੇ ਸਨ ਸ਼ਹਿਰਾਂ ਦੇ ਪ੍ਰਾਪਰਟੀ ਡੀਲਰਾਂ ਨੂੰ ਅਸੀਂ ਦੱਸਿਆ, ਕੰਟੈਕਟ ਕੀਤਾ ਕਿ ਆਹ ਫਲਾਣੀ ਜਗ੍ਹਾ ਅਸੀਂ ਸੇਲ ਕਰ ਰਹੇ ਹਾਂ ਪ੍ਰਾਪਰਟੀ। ਤੇ ਉਹ ਜਿਹੜੀ ਜਦੋਂ ਲੋਕਾਂ ਨੂੰ ਪਤਾ ਲੱਗਿਆ ਤੇ ਉਹਨਾਂ ਨੇ ਆਪਣਾ ਜਿਹੜਾ ਉਹ ਈ ਨਿਲਾਮੀ ਦੇ ਵਿੱਚ ਆਪਣਾ ਨਾਮ ਦਰਜ ਕਰਾਇਆ ਤੇ ਉਸ ਤੋਂ ਬਾਅਦ ਬੋਲੀ ਲਗਾਈ ਤੇ ਫਿਰ ਉਹਨਾਂ ਨੇ ਉਹ ਜਿਹੜਾ ਪਰਚੇਜ਼ ਕੀਤਾ ਜੀ।
ਕੋਈ ਜਿਹੜੀ ਪ੍ਰਕਿਰਿਆ ਸੀਗੀ, ਉਹ ਵੀ ਸੁਖਾਲੀ ਕੀਤੀ ਕਿ ਉਹ ਕਿੱਦਾਂ ਦਾ?
ਪ੍ਰਕਿਰਿਆ ਹੈ ਹੀ ਸੁਖਾਲੀ ਹੈ ਜੀ, ਬਟ ਪਹਿਲਾਂ ਕੀ ਹੁੰਦਾ ਸੀ, ਦੱਸਦੇ ਨਹੀਂ ਸੀਗੇ, ਲੋਕਾਂ ਨੂੰ ਭੰਬਲ ਭੂਸੇ ਚ ਪਾਈ ਰੱਖਣਾ ਇਹਨਾਂ ਲੋਕਾਂ ਨੇ, ਕਿਉਂਕਿ ਉਹ ਸ਼ਾਇਦ ਆਪਣੇ ਚਹੇਤਿਆਂ ਨੂੰ ਉਹ ਕੁਝ ਦੇਣਾ ਚਾਹੁੰਦੇ ਸੀਗੇ। ਮੈਂ ਉਸ ਟੌਪਿਕ ਜ਼ਿਆਦਾ ਨਹੀਂ ਬੋਲਣਾ ਚਾਹੁੰਦਾ, ਬਟ ਇਹ ਹੈ ਕਿ ਹੁਣ ਅਸੀਂ ਬੜਾ ਸੁਖਾਲਾ ਕਰ ਦਿੱਤਾ ਕੰਮ, ਲੋਕ ਜਿਹੜੇ ਬਹੁਤ ਖੁਸ਼ ਨੇ ਪ੍ਰਾਪਰਟੀਆਂ ਲੈ ਕੇ।
ਕਿੰਨੇ ਚਿਰਾਂ ਬਾਅਦ ਹੋਈ ਸੀ?
ਇਹ ਲਗਭਗ ਦੋ ਢਾਈ ਸਾਲ ਬਾਅਦ ਜਿਹੜੀ ਮੇਰੇ ਕਾਰਜਕਾਲ ਦੌਰਾਨ ਜਿਹੜੀ ਪਹਿਲੀ ਵਾਰ ਬੋਲੀ ਹੋਈ ਹੈ ਜੀ।
ਪਹਿਲਾਂ ਕਿੰਨੇ ਲਾਸਟ ਵਾਰ ਕਦੋਂ ਹੋਈ?
ਈ ਨਿਲਾਮੀ ਜਿਹੜੀ ਹੈਗੀ ਦੂਸਰੀ ਵਾਰ ਹੋਈ ਹੈ, ਪਹਿਲਾਂ ਤਾਂ ਬੋਲੀਆਂ ਚੱਲਦੀਆਂ ਰਹੀਆਂ। ਉੱਨੀ ਸੌ ਚੁਰਾਸੀ ਤੋਂ ਜਦੋਂ ਤੋਂ ਇੰਪਰੂਵਮੈਂਟ ਟਰਸਟ ਕਪੂਰਥਲੇ ਚ ਲਾਗੂ ਹੋਈ ਹੈ, ਉਦੋਂ ਤੋਂ ਜਿਹੜੀਆਂ ਜਿਵੇਂ ਮਾਡਲ ਟਾਊਨ ਹੋ ਗਿਆ, ਚਾਹੇ ਸੈਂਟਰਲ ਟਾਊਨ ਹੋ ਗਿਆ, ਰਾਜੀਵ ਗਾਂਧੀ ਇਨਕਲੇਵ ਹੋ ਗਿਆ, ਸਾਡੀਆਂ ਚਾਰ ਸਕੀਮਾਂ ਨੇ ਔਰ ਜਿਹੜਾ ਜਾਮਾ ਮਸਜਿਦ ਮਾਰਕੀਟ ਹੈਗੀ ਹੈ, ਔਰ ਇਹ ਚਾਰੇ ਸਕੀਮਾਂ ਦੇ ਵਿੱਚ ਅਸੀਂ ਜਿਹੜਾ ਹੈਗਾ ਆ ਇਹ
ਕਹਿੰਦੇ ਕਿ ਪੈਸੇ ਕਮਾਏ ਪਰ ਤੁਹਾਡੀ ਪ੍ਰਾਪਰਟੀ ਵੀ ਤਾਂ ਘਟੀ ਹੈ।
ਪ੍ਰਾਪਰਟੀ ਘਟੀ ਹੈ ਜੀ, ਸਾਡਾ ਕੰਮ ਹੀ ਇੰਪਰੂਵਮੈਂਟ ਟਰਸਟ ਦਾ ਇਹ ਹੈ, ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਆ ਅਸੀਂ ਲੋਕਾਂ ਨੂੰ ਸਸਤੇ ਰੇਟ ਦੇ ਉੱਤੇ ਦਿੰਨੇ ਆ ਤੇ ਅਸੀਂ ਜਦੋਂ ਪੈਸਾ ਆਂਦਾ ਅਸੀਂ ਉਹਨੂੰ ਸ਼ਹਿਰ ਦੇ ਡਿਵੈਲਪਮੈਂਟ ਤੇ ਲਗਾਉਂਦੇ ਆ ਜਾਂ ਫਿਰ ਇੱਕ ਹੋਰ ਨਵਾਂ ਪ੍ਰੋਜੈਕਟ ਤਿਆਰ ਕਰਕੇ ਖੁੱਲ੍ਹੀ ਥਾਂ ਲੈ ਕੇ ਉੱਥੇ ਲੋਕਾਂ ਨੂੰ ਪਲਾਟ ਕੱਟ ਕੇ ਦਿੰਦੇ ਆ, ਜਿਵੇਂ ਅਨਵਰ ਸਟੇਟ ਕਰਦੀ ਹੈ, ਉਸੇ ਤਰ੍ਹਾਂ ਇੰਪਰੂਵਮੈਂਟ ਟਰਸਟ ਕਰਦੀ ਹੈ ਤੇ ਅਲੱਗ-ਅਲੱਗ ਸਰਕਾਰੀ ਵਿਭਾਗ ਨੇ ਜਿਹੜੇ ਇਹ ਕੰਮ ਕਰਦੇ ਨੇ। ਤੇ
ਇਸ ਤਰ੍ਹਾਂ ਦੀ ਮੰਡੀ ਦੇ ਪਿਛਲੇ ਪਾਸੇ ਤੁਹਾਡੇ ਇੰਨੀਆਂ ਦੁਕਾਨਾਂ ਪਈਆਂ ਨੇ, ਉੱਥੇ ਅਜੇ ਕੋਈ ਸੀਟ ਨਹੀਂ, ਉੱਥੇ ਵਾਸ਼ਰੂਮ ਦੀ ਇੰਨੀ ਸਮੱਸਿਆ।
ਉਸ ਜਗ੍ਹਾ ਦੇ ਉੱਤੇ ਤੁਸੀਂ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਹਾਂ, ਬੂਥ ਨੰਬਰ ਨੌਂ, ਇਹ ਨਹੀਂ, ਜਾਮਾ ਮਸਜਿਦ ਦੇ ਵਿੱਚ ਬੂਥ ਨੰਬਰ ਦੋ ਸੌ ਛਿਹੱਤਰ, ਦੋ ਸੌ ਸਤੱਤਰ, ਦੋ ਸੌ ਅਠੱਤਰ, ਦੋ ਸੌ ਉਨਾਨਵੇਂ ਤੇ ਦੋ ਸੌ ਨੱਬੇ, ਇਹ ਪੰਜ ਦੁਕਾਨਾਂ ਜਿਹੜੀਆਂ ਵਿਕੀਆਂ ਹੈਗੀਆਂ, ਲੋਕਾਂ ਦਾ ਦੁਬਾਰਾ ਵਿਸ਼ਵਾਸ ਮਾਰਿਆ ਹੈ। ਔਰ ਇਹ ਤੁਸੀਂ ਆਉਣ ਵਾਲੇ ਸਮੇਂ 'ਚ ਦੇਖੋਗੇ, ਜਾਮਾ ਮਸਜਿਦ ਜਿਹੜੀ ਮਾਰਕੀਟ ਹੈਗੀ ਆਉਣ ਵਾਲੇ ਸਮੇਂ 'ਚ ਨੰਬਰ ਇੱਕ ਹੋਏਗੀ।
ਅ, ਗੁਰਪਾਲ ਜੀ, ਇੱਕ ਤੁਸੀਂ ਅੱਜ ਹੈਂਡਓਵਰ ਕੀਤਾ ਹੈ ਜਿਹੜਾ ਜਾਮਾ ਮਸਜਿਦ ਕੰਪਲੈਕਸ 'ਚ ਜਿਹੜਾ ਨਵਾਂ ਤੁਸੀਂ ਬਾਥਰੂਮ ਹੈ, ਜਿਹੜਾ ਕਿ ਪਬਲਿਕ ਟਾਇਲਟ ਹੈ, ਜਿਹੜਾ ਕਿ ਹੈ ਹੀ ਨਹੀਂ ਸੀ ਜਦੋਂ ਦੀ ਸਕੀਮ ਬਣੀ ਹੈ, ਉਹਦਾ ਹੈ ਹੀ ਨਹੀਂ, ਤੁਹਾਡੇ ਟਰਨਓਵਰ 'ਚ ਹੋ ਰਿਹਾ, ਤੁਹਾਡੇ ਟਰਨਓਵਰ 'ਚ ਹੋ ਰਿਹਾ।
ਜੀ। ਜੀ। ਜੀ।
ਇਹ ਬੜੇ ਇਹ ਕਿੱਥੋਂ ਯਾਨੀ ਕਿ ਆਈਡੀਆ ਆਇਆ ਇਹ?
ਆ ਦੇਖੋ ਜੀ, ਮੇਰੀ ਆਦਤ ਹੈਗੀ, ਅਸੀਂ ਦੁਕਾਨਦਾਰ ਬੰਦਾ ਸੀ ਮੈਂ, ਦੁਕਾਨਦਾਰਾਂ ਨੂੰ ਜਾ ਕੇ ਪੁੱਛਿਆ, ਮੈਂ ਵੀ ਭਾਈ ਤੁਹਾਡੇ ਚੋਂ ਨਿਕਲਿਆ ਹੋਇਆ, ਮੈਨੂੰ ਦੱਸੋ ਤੁਹਾਨੂੰ ਕਿਸ ਚੀਜ਼ ਦੀ ਰਿਕੁਆਇਰਮੈਂਟ ਹੈ। ਮੈਨੂੰ ਉੱਥੇ ਦੇ ਮਾਰਕੀਟ ਵਾਲਿਆਂ ਨੇ ਦੱਸਿਆ ਕਿ ਸਾਡੀ ਆਹ ਬੜੀ ਪ੍ਰੋਬਲਮ ਹੈ, ਬਾਥਰੂਮ ਨਹੀਂ ਹੈ ਜਾਮਾ ਮਸਜਿਦ ਮਾਰਕੀਟ ਦੇ ਵਿੱਚ। ਤੇ ਮੈਂ ਇੱਥੇ ਫਿਰ ਪ੍ਰੋਜੈਕਟ ਤਿਆਰ ਕੀਤਾ, ਪ੍ਰੋਜੈਕਟ ਪਾਇਆ, ਸਾਡੇ ਸਾਰੇ ਅਫਸਰ ਸਾਹਿਬਾਨਾਂ ਨੇ ਮਿਹਨਤ ਕੀਤੀ, ਜਿਹਦੇ ਕਰਕੇ ਅਸੀਂ ਉਹ ਡਿਮਾਂਡ ਜਿਹੜੀ ਦੁਕਾਨਦਾਰਾਂ ਦੀ ਪੂਰੀ ਕੀਤੀ। ਅੱਜ ਮੈਂ ਹੈਂਡਓਵਰ ਕਰਕੇ ਆਇਆ ਉੱਥੇ ਤੇ ਮਾਰਕੀਟ ਵਾਲੇ ਲੋਕ ਬੜੇ ਖੁਸ਼ ਹਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਉੱਥੇ ਵੀ ਡਿਵੈਲਪਮੈਂਟ ਬਹੁਤ ਜਲਦੀ ਹੋਏਗੀ।
ਕੁਝ ਇਹਦਾ ਇੰਪੈਕਟ ਪਏਗਾ, ਜਿੱਦਾਂ ਕਿ ਪਹਿਲਾਂ ਪਬਲਿਕ ਟਾਇਲਟ ਨਾ ਹੋਣ ਕਰਕੇ ਉਹ ਮਾਰਕੀਟ ਵਿਕ ਨਹੀਂ ਰਹੀ ਸੀਗੀ, ਸਾਰੀਆਂ ਦੁਕਾਨਾਂ ਨੂੰ ਲੋਕਾਂ ਨੇ ਪਬਲਿਕ ਟਾਇਲਟ ਬਣਾ ਦਿੱਤਾ ਸੀ।
ਬਿਲਕੁਲ ਜੀ, ਬਿਲਕੁਲ ਇੰਪੈਕਟ ਪਏਗਾ, ਕਿਉਂ ਨਹੀਂ ਪਏਗਾ? ਅਸੀਂ ਇੱਕ ਚ- ਚੰਗੀਆਂ ਸਹੂਲਤਾਂ ਦੇ ਰਹੇ ਹਾਂ। ਜੇ ਟਰਸਟ ਦੀਆਂ ਦੁਕਾਨਾਂ ਉੱਥੇ ਵਿਕਣ ਵਾਲੀਆਂ, ਮੈਂ ਸਮਝਦਾ ਕਿ ਜਿਵੇਂ ਅਹ, ਦੁਕਾਨਾਂ ਹੈਗੀਆਂ, ਸਰਕਾਰੀ ਰੇਟ ਪੰਜ ਲੱਖ ਪੰਦਰਾਂ ਹਜ਼ਾਰ ਰੁਪਏ, ਕੋਈ ਕੀ ਹੁੰਦਾ ਪੰਜ ਲੱਖ ਪੰਦਰਾਂ ਹਜ਼ਾਰ ਰੁਪਏ 'ਚ ਇੱਕ ਦੁਕਾਨ ਬਣੀ ਬਣਾਈ ਮਿਲਦੀ ਹੋਵੇ, ਇੰਨੀ ਸਸਤੀ ਦੁਕਾਨ ਸ਼ਹਿਰ 'ਚ ਕਿਤੇ ਨਹੀਂ ਹੈਗੀ। ਤੇ ਜਦੋਂ ਇਹ ਦੁਕਾਨਾਂ ਮਾਰਕੀਟ ਚੰਗੀ ਹੋ ਜਾਏਗੀ, ਇਹਨਾਂ ਦਾ ਰੇਟ ਦੇਖਿਓ ਤੁਸੀਂ ਕਿੱਦਾਂ ਚਾਰ ਚਾਰ ਪੰਜ ਪੰਜ ਗੁਣਾ ਹੋਏਗਾ।
ਕਿੰਨੀਆਂ ਕੁ ਮਾ- ਦੁਕਾਨਾਂ ਹਜੇ ਪੈਂਡਿੰਗ ਨੇ ਜਿਹੜੀਆਂ ਸੀ
ਅਪਰੋਕਸੀਮੇਟ ਮੈਡਮ ਕੋਈ ਅਹ, ਪੱਚੀ ਤੋਂ ਤੀਹ ਦੁਕਾਨਾਂ ਹੋਰ ਹੈਗੀਆਂ ਜੀ ਉੱਥੇ ਵਿਕਣ ਵਾਲੀਆਂ।
ਉਹਨਾਂ ਨੂੰ ਰੈਨੋਵੇਟ ਕਰ ਰਹੇ, ਜਿਹੜੀ ਖਰਾਬ ਹੋ ਚੁੱਕੀਆਂ ਉਹਨਾਂ ਨੂੰ?
ਬਿਲਕੁਲ ਰੈਨੋਵੇਟ ਕਰ ਰਹੇ ਹਾਂ ਜੀ, ਉਹਨਾਂ ਨੂੰ ਚੰਗਾ ਡਿਵੈਲਪ ਕਰਾਂਗੇ। ਇੱਕ ਜਿਹੜੀ ਸੜਕ ਬਣਨ ਵਾਲੀ ਹੈ, ਅਸੀਂ ਉਹਨੂੰ ਸੜਕ ਨੂੰ ਜਲਦੀ ਬਣਾ ਰਹੇ ਹਾਂ, ਬਾਥਰੂਮ ਕੰਪਲੀਟ ਕਰ ਦਿੱਤਾ ਹੈ। ਔਰ ਮੈਂ ਅੱਜ ਵੀ ਉੱਥੇ ਜਦੋਂ ਮਾਰਕੀਟ ਦੇ ਵਿੱਚ ਗਿਆ ਤੇ ਉੱਥੇ ਜਾ ਕੇ ਦੁਕਾਨਦਾਰਾਂ ਨੂੰ ਇਹੀ ਕਿਹਾ ਕਿ ਤੁਸੀਂ ਅਹ, ਹਰਿਆ ਭਰਿਆ ਬਣਾਉਣ ਦੇ ਲਈ ਇਸ ਪ੍ਰੋਜੈਕਟ ਨੂੰ ਆਪਣੇ ਸਾਫ਼ ਸਫਾਈ ਰੱਖੋ, ਹਰਿਆ ਭਰਿਆ ਬਣਾਓ, ਤਾਂ ਕਿ ਸਾਨੂੰ ਇੱਥੇ ਆਉਣ ਵਾਲੇ ਸਮੇਂ 'ਚ ਆਕਸੀਜਨ ਦੇ ਵੀ ਦਿੱਕਤ ਪਰੇਸ਼ਾਨੀ ਨਾ ਆਵੇ। ਤੇ ਉਹ ਦੁਕਾਨਦਾਰਾਂ ਨੇ ਬਹੁਤ ਵਧੀਆ ਸਹਿਮਤੀ ਜਤਾਈ ਔਰ ਇੰਪਰੂਵਮੈਂਟ ਟਰਸਟ ਦੇ ਸਾਰੇ ਇਹ ਜਿਹੜੇ ਅਫਸਰ ਸਾਹਿਬਾਨਾਂ ਦਾ ਧੰਨਵਾਦ ਕੀਤਾ ਕਿ ਅਸੀਂ ਇਹ ਜਿਹੜੀ ਸਹੂਲਤ ਦਿੱਤੀ ਹੈਗੀ ਉਹਨਾਂ ਨੂੰ।